ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਣੀ 1885, ਇਹ ਆਪਾਂ 3 ਤਰੀਕ ਨੂੰ ਟਰਾਂਸਪਲਾਂਟ ਕੀਤੀ ਸੀਗੀ। 13 ਤਰੀਕ ਨੂੰ ਇਹਦੀ ਪਨੀਰੀ ਬੀਜੀ ਸੀ। 20 ਦਿਨ ਦੀ ਪਨੀਰੀ ਜਿਹੜੀ ਇਹਦੀ ਆਪਾਂ ਟਰਾਂਸਪਲਾਂਟ ਕਰਤੀ ਸੀਗੀ। ਵਧੀਆ ਇਹ ਚੱਲ ਪਈ ਆ। ਅੱਜ ਇਹਦੇ 'ਚ ਪਹਿਲੀ ਰੇਹ ਪਾ ਰਹੇ ਹਾਂ ਆਪਾਂ। ਦਿਖਾਉਂਦੇ ਆ ਤੁਹਾਨੂੰ ਕੀ ਕੀ ਪਾ ਰਹੇ ਹਾਂ। ਇੱਕ ਤਾਂ ਪਾ ਰਹੇ ਹਾਂ ਮਿਥਾਇਲ, ਥੈਪੋਨੇਟ ਮਿਥਾਇਲ 70% ਵਾਲਾ, ਅੱਧਾ ਕੱਟਾ ਯੂਰੀਆ ਦਾ ਤੇ ਇੱਕ ਬੈਗ ਆਪਾਂ ਪਾ ਰਹੇ ਹਾਂ ਪੋਲੀਸਲਫੇਟ ਦਾ। ਪੋਲੀਸਲਫੇਟ ICL company ਦੀ ਆਉਂਦੀ ਹੈ, ਇੰਪੋਰਟਡ ਹੈਗੀ ਇਹ ਪ੍ਰੋਡਕਟ। ਇਹਦੇ 'ਚ ਆਪਾਂ ਨੂੰ ਕੈਲਸ਼ੀਅਮ, ਮੈਗਨੀਸ਼ੀਅਮ ਤੇ ਸਲਫਰ ਮਿਲਦਾ। ਆਹ ਤੁਸੀਂ ਦੇਖ ਸਕਦੇ ਹੋ। ਯੂਰੀਆ ਆਪਾਂ ਅੱਧਾ ਬੈਗ ਹੀ ਪਾਈ ਆ ਸਟਾਰਟਿੰਗ ਦੇ ਵਿੱਚ, ਕਿਉਂਕਿ ਪਹਿਲਾਂ ਅੱਧਾ ਬੈਗ ਥੱਲੇ ਪਾਇਆ ਹੋਇਆ। ਬੇਸਲ ਦੇ ਵਿੱਚ ਇਹਨੂੰ ਅੱਧਾ ਬੈਗ ਯੂਰੀਆ ਦਾ ਤੇ ਅੱਧਾ ਬੈਗ ਡਾਈ ਦਾ ਆਪਾਂ ਪਾਇਆ ਸੀਗਾ। ਤੇ ਅੱਗੇ ਜੋ ਜੋ ਵੀ ਕਰਾਂਗੇ ਆਪਾਂ, ਉਵੇਂ ਤੁਹਾਨੂੰ ਦੱਸਦੇ ਰਵਾਂਗੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।